ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰਾਂ ਸੌ ਸਤਾਸੀ ਅੰਗ ਤੇ ਸ਼ਲੋਕ ਉਚਾਰਨ ਕਰਦੇ। ਸ਼ਲੋਕ ਮਹੱਲਾ ਪਹਿਲਾ। ਸ਼ਰਮ ਧਰਮ ਦੁਏ ਨਾਨਕਾ, ਜੇ ਧਨ ਪੱਲੇ ਪਾਏ। ਕਹਿੰਦੇ ਸ਼ਰਮ ਤੇ ਧਰਮ ਤਾਂ ਬਚਦੀ ਹੈ ਜੇ ਧਨ ਪੱਲੇ ਦੇ ਚ ਪਾ ਦੇਵੇ। ਕਿਹੜੇ ਧਨ ਦੀ ਗੱਲ ਹੋ ਰਹੀ ਹੈ? ਨਾਮ ਦਾ ਧਨ। ਜਿਨ੍ਹਾਂ ਦੇ ਪੱਲੇ 'ਚ ਨਾਮ ਦਾ ਧਨ ਹੈ, ਉਹਨਾਂ ਨੂੰ ਇਹ ਸ਼ਰਮ ਹੈ, ਉਹਨਾਂ ਦੇ ਧਰਮ ਪੱਲੇ ਹੈ। ਸ਼ਰਮ ਧਰਮ ਦੋਏ ਨਾਨਕਾ, ਜੇ ਧਨ ਪੱਲੇ ਪਾਏ, ਸੋ ਧਨ ਮਿੱਤਰ ਕਾਢੀਐ। ਕਹਿੰਦੇ ਉਹ ਧਨ ਹੈ ਜਿਹੜਾ ਸੋ ਧਨ ਰੱਬ ਦਾ ਧਨ, ਨਾਮ ਦਾ ਧਨ, ਜਿਤ ਸਿਰ ਚੋਟਾਂ ਖਾਏ। ਕਹਿੰਦੇ ਉਹ ਚੁਣ ਕੇ ਕੱਢ ਲੈਂਦਾ ਕਿ ਕਿਸ ਨੂੰ ਧਨ ਨਾਮ ਦਾ ਝੋਲੀ ਚ ਪਾਉਣਾ। ਜਿਨ ਕੇ ਪੱਲੇ ਧਨ ਵਸੇ, ਸਮਝ ਕਿ ਜਿਹਨੇ ਪੱਲੇ 'ਚ ਕਹਿੰਦੇ ਧਨ ਵਸਦਾ, ਨਾਮ ਦਾ ਧਨ ਵਸਦਾ। ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨੌ ਫਕੀਰ। ਕਹਿੰਦੇ ਉਹਨਾਂ ਦਾ ਨੌ ਫਕੀਰ ਹੈ, ਉਹਨੂੰ ਫਕੀਰ ਕਹਿੰਦੇ ਹਨ ਜਿਹਦੇ ਕੋਲ ਨਾਮ ਦਾ ਧਨ ਹੈ। ਜਿਨ ਕੇ ਹਿਰਦੇ ਤੂੰ ਬਸੈ, ਕਹਿੰਦੇ ਜਿਹਦੇ ਹਿਰਦੇ 'ਚ ਤੁਸੀਂ ਵਸਦੇ। ਜਿਨ ਕੇ ਹਿਰਦੇ ਤੂੰ ਬਸੈ ਤੇ ਨਰ ਗੁਣੀ ਗਹੀਰ। ਕਹਿੰਦੇ ਉਹ ਨਰ ਫਿਰ ਬੜੇ ਗੁਣੀ ਬਣ ਜਾਂਦੇ ਹਨ, ਬੜੇ ਗਹੀਰ ਬਣ ਜਾਂਦੇ, ਜਿਨ੍ਹਾਂ ਦੇ ਮਨ ਦੇ ਵਿੱਚ ਤੂੰ ਵਸਦਾ। ਮਹੱਲਾ ਪਹਿਲਾ। ਦੁਖੀ ਦੁਨੀ ਸਹੇੜੀਏ ਜਾਏ ਤਾਂ ਲੱਗੇ ਦੁੱਖ। ਦੁਖੀ ਦੁਨ ਸਹੇੜੀਐ, ਕਹਿੰਦੇ ਦੁਖੀ ਤਾਂ ਤੂੰ ਤਾਂ ਤਾਂ ਦੁੱਖ ਸਹੇੜੇ ਆ, ਦੁੱਖ ਤਾਂ ਆਪਣੇ ਆਪ ਲਾਏ।
ਦੁਖੀ ਦੁਨ ਸਹੇੜੀਏ ਜਾਏ ਤਾਂ ਲੱਗੇ ਦੁੱਖ। ਕਹਿੰਦੇ ਜਦੋਂ ਜਾਂਦਾ ਇਸ ਦੁਨੀਆ 'ਚੋਂ ਦੁਖੀ ਹੋ ਕੇ ਉਹ ਜਾਂਦਾ, ਸੁਖੀ ਨਹੀਂ ਜਾਂਦਾ ਇਸ ਦੁਨੀਆ 'ਚੋਂ, ਦੁਖੀ ਹੋ ਕੇ ਬਿਰਲਾਪ ਕਰਕੇ ਰੋ ਕੇ ਜਾਂਦਾ। ਕਹਿੰਦੇ ਦੁੱਖ ਭਾਈ ਤਾਂ ਆਪ ਸਹੇੜਿਆ, ਨਾਨਕ ਸੱਚੇ ਨਾਮ ਬਿਨਾ। ਕਹਿੰਦੇ ਕਿਉਂ ਛੇੜਿਆ? ਕਹਿੰਦੇ ਸੱਚੇ ਨਾਮ ਤੋਂ ਬਿਨਾਂ। ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੀ ਭੁੱਖ। ਕਹਿੰਦੇ ਸੱਚੇ ਨਾਮ ਤੋਂ ਬਿਨਾਂ ਕਿਸੇ ਦੀ ਭੁੱਖ ਨਹੀਂ ਲਹਿੰਦੀ। ਰੂਪੀ ਭੁੱਖ ਨਾ ਉਤਰੈ। ਕਹਿੰਦੇ ਰੂਪ ਦੇ ਨਾਲ ਨਹੀਂ ਭੁੱਖ ਉਤਰਦੀ। ਲੇਕਿਨ ਮਨੁੱਖ ਨੇ ਜ਼ੋਰ ਹੀ ਇਹ ਲਾਇਆ ਕਿ ਮੇਰਾ ਰੂਪ ਬਹੁਤ ਸੋਹਣਾ ਹੋਵੇ। ਕਹਿੰਦੇ ਇਸ ਸੋਹਣੇ ਹੋਣ ਦੇ ਰੂਪ ਦੇ ਨਾਲ ਜਿਹੜੀ ਭੁੱਖ ਹੈ ਇਹ ਨਹੀਂ ਖਤਮ ਹੁੰਦੀ। ਸਤਸੰਗ ਜੀ ਸੌ ਜੱਗ ਕਰ ਲਿਆ, ਜੱਗ ਸਫਲੇ ਨਾ ਹੋਵੇ। ਕਹਿੰਦੇ ਕੀ ਗੜਬੜ ਹੈ ਭਾਈ, ਸੌ ਜੱਗ ਕਰ ਲਿਆ ਲੇਖੇ ਨਹੀਂ ਪਿਆ। ਕਹਿੰਦੇ ਭਾਈ ਅਸ਼ਟਵਾ ਰਿਸ਼ੀ ਹੈ, ਉਹਨੂੰ ਬੁਲਾਓ। ਅਸ਼ਟਵਾ ਜਿਹਦੇ ਸਰੀਰ ਦੇ ਅੱਠ ਵਲ ਬਣਦੇ ਸੀ, ਅੱਠ ਤਰ੍ਹਾਂ ਤੇ ਵਿੰਗਾ ਟੇਢਾ ਹੋਇਆ ਵਾ ਸਰੀਰ, ਰੰਗ ਕਿਹਾ ਸੀ ਪਸ਼ੂਆਂ ਵਰਗੇ, ਕਾਲੀ ਚਮੜੀ, ਜਿਹਨੂੰ ਦੇਖਣ ਨੂੰ ਦਿਲ ਨਹੀਂ ਸੀ ਕਰਦਾ। ਕਹਿੰਦੇ ਉਸ ਰਿਸ਼ੀ ਨੂੰ ਉਸ ਨੂੰ ਬੁਲਾਓ ਤਾਂ ਜੱਗ ਸੰਪੂਰਨ ਹੋਣਾ। ਇੱਧਰ ਦੁਨੀਆ ਨੇ ਰੂਪ ਸ਼ਿੰਗਾਰ ਤੇ ਜ਼ੋਰ ਲਾਇਆ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਰੂਪੀ ਭੁੱਖ ਨਾ ਉਤਰੈ। ਜਾਂ ਦੇਖਾਂ ਤਾਂ ਭੁੱਖ। ਕਹਿੰਦੇ ਜਦੋਂ ਵੀ ਦੇਖਦਾ ਭੁੱਖ ਹੈ, ਖਾਣ ਦੀ, ਪਹਿਨਣ ਦੀ, ਲੈਣ ਦੀ, ਦੇਣ ਦੀ ਭੁੱਖ ਹੈ। ਜੇਤੇ ਰਸ ਸਰੀਰ ਕੈ ਤੇਤੇ ਲੱਗੈ ਦੁੱਖ।
ਕਹਿੰਦੇ ਜਿੰਨੇ ਸਰੀਰ ਦੇ ਰਸ ਮਾਣਦਾ ਉਨੇ ਵੱਧ ਦੁੱਖ ਲੱਗਦੇ। ਕਦੇ ਆਪਣੇ ਸਰੀਰ ਨਾਲ, ਆਪਣੇ ਮਨ ਨਾਲ ਸੋਚ ਕਰਿਓ ਇਕੱਲੇ ਬੈਠ ਕੇ ਕਿ ਆਪਾਂ ਕਿਤਨੇ ਕੁ ਸਵਾਦ ਲਾਉਂਦੇ ਆ ਜੀਭ ਤੇ, ਆਪਾਂ ਕਿਤਨੇ ਕਿਸੇ ਸਰੀਰ ਨੂੰ ਰਸਾਂ ਦੇ ਵਿੱਚ ਲਪੇਟੀ ਬੈਠੇ ਆ, ਉਨੇ ਵੱਧ ਦੁੱਖ ਹੈ। ਇੰਨਾ ਸੋਚਣ ਦਾ ਤਾਂ ਵਕਤ ਹੀ ਨਹੀਂ। ਸਤਸੰਗੀ ਬਹੁਤ ਧਿਆਨ ਦੇਣ ਵਾਲੀ ਗੱਲ ਹੈ। ਅਕਸਰ ਜਿਹੜੀਆਂ ਦੁਨੀਆ ਦੀਆਂ ਗੱਲਾਂ ਹਨ ਨਾ, ਜਿਹੜੇ ਬਹੁਤ ਸੋਹਣੇ ਚਮੜੀ ਵਾਲੇ, ਚਿੱਟੀ ਚਮੜੀ ਵਾਲੇ ਹੁੰਦੇ ਆ, ਉਹੀ ਜ਼ਿਆਦਾ ਗਲ ਗਲ ਕੇ ਮਰਦੇ ਆ, ਉਹੀ ਸੜ ਸੜ ਕੇ ਮਰਦੇ ਆ। ਤਿੰਨ ਤਿੰਨ ਵਾਰੀ, ਪੰਜ ਪੰਜ ਵਾਰੀ, ਦਸ ਦਸ ਵਾਰੀ ਨਹਾਉਂਦੇ ਆ ਦਿਨ ਵਿੱਚ ਨੂੰ। ਕਾਹਦੇ ਵਾਸਤੇ? ਐਸ ਚਮੜੀ ਨੂੰ ਧੋਣ ਵਾਸਤੇ, ਐਸ ਚਮੜੀ ਨੂੰ ਨਿਖਾਰਨ ਵਾਸਤੇ। ਹੁਕਮ ਅਕਾਲ ਤਖਤ ਦਾ ਜਿਹੜਾ ਹੁੰਦਾ ਉਹਨੂੰ ਮੰਨਣਾ ਚਾਹੀਦਾ, ਜੋ ਵੀ ਹੁਕਮ ਹੋਵੇ। ਸਾਨੂੰ ਨਹੀਂ ਪਤਾ ਕਿ ਉੱਥੇ ਕੌਣ ਹੈ, ਇਹ ਨਹੀਂ ਦੇਖਣਾ। ਅਸੀਂ ਤਾਂ ਅਕਾਲ ਤਖਤ ਦੇਖਣਾ, ਅਸੀਂ ਤਾਂ ਸ੍ਰੀ ਹਰਿਮੰਦਰ ਸਾਹਿਬ ਦੇਖਣਾ ਹੈ। ਸ਼ਾਇਦ ਉੱਤੋਂ ਇੱਕ ਹੁਕਮ ਜਾਰੀ ਹੋਇਆ ਹੁਣ ਕਿ ਜਿਹੜਾ ਸੈਂਟ ਹੈ ਨਾ, ਸੀਸੀਆਂ, ਇਹ ਗੁਰੂ ਗ੍ਰੰਥ ਸਾਹਿਬ ਨੂੰ ਛਿੜਕਣਾ ਨਹੀਂ, ਇਹ ਨਹੀਂ ਕਹਿੰਦੇ ਛਿੜਕਣਾ। ਪਹਿਲੀ ਸਮੱਗਰੀ 'ਚ ਸੈਂਟੇ ਮੰਗਾਇਆ ਜਾਂਦਾ। ਅਕਾਲ ਤਖਤ ਦਾ ਹੁਕਮ, ਕਹਿੰਦੇ ਸੈਂਟ ਗੁਰੂ ਗ੍ਰੰਥ ਸਾਹਿਬ ਨੂੰ ਛਿੜਕਣਾ ਨਹੀਂ ਭਾਈ, ਨਹੀਂ ਲਾਉਣਾ। ਕਿਉਂ? ਇਹਦੇ 'ਚ ਇਹੋ ਜਿਹੇ ਕੈਮੀਕਲ ਹਨ ਜਿਹੜੇ ਬਹੁਤ ਮਾੜੀ ਚੀਜ਼ਾਂ ਤੋਂ ਬਣੇ ਆ। ਉਹ ਸੈਂਟ ਮਲ ਮਲ ਕੇ ਅਸੀਂ ਆਪ ਵੀ ਮਲਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਲਾਉਂਦੇ ਹਾਂ। ਉਹ ਕਿਹੜਾ ਮੰਨਦਾ ਹੁਕਮ ਨੂੰ? ਸਾਡੇ ਵਾਸਤੇ ਰੱਬ ਦਾ ਹੁਕਮ ਹੈ, ਅਕਾਲ ਤਖਤ ਸਾਹਿਬ ਦਾ ਹੁਕਮ। ਲੇਕਿਨ ਅਸੀਂ ਜ਼ੋਰ ਇੱਧਰ ਲਾਇਆ ਰੂਪ ਤੇ। ਰੂਪੀ ਭੁੱਖ ਨਾ ਉਤਰੇ ਜਾਂ ਦੇਖਾਂ ਤਾਂ ਭੁੱਖ, ਜੇਤੇ ਰਸ ਸਰੀਰ ਕੇ ਤੇਤੇ ਲੱਗੇ ਦੁੱਖ। ਦੁੱਖ ਲੱਗਣ ਵਾਸਤੇ ਬਚਨ ਕਰ ਗਏ ਪਾਤਸ਼ਾਹ ਗੁਰੂ ਨਾਨਕ ਦੇਵ ਜੀ। ਦੁੱਖ ਕਿਉਂ ਲੱਗਦਾ ਹੈ? ਕਹਿੰਦੇ ਜਿੰਨੇ ਵੱਧ ਰਸ ਛਕਦਾ ਇਹ ਸਰੀਰ ਨੂੰ ਭੋਗਦਾ, ਉਨੇ ਵੱਧ ਦੁੱਖ ਲੱਗਦੇ ਆ।
ਮਹੱਲਾ ਪਹਿਲਾ। ਅੰਧੀ ਕੰਮੀ ਅੰਧ ਮਨ ਮੰਨੇ ਅੰਧੇ ਤਨ ਅੰਧ। ਕਹਿੰਦੇ ਅੰਨੇ ਕੰਮ ਕਰਦਾ, ਗਿਆਨ ਨਹੀਂ ਹੋਇਆ। ਚਿੱਕੜ ਲਾਈਏ ਕਿਆ ਥੀਐ। ਕਹਿੰਦੇ ਚਿੱਕੜ ਲਾਉਣਾ ਕੀ ਥਿਆ ਸਕਦਾ? ਜਾਂ ਟੁੱਟੇ ਪੱਥਰ ਬੰਦ। ਕਹਿੰਦੇ ਟੁੱਟ ਜਾਣਾ, ਇਹ ਸਰੀਰ ਨੇ ਰਹਿਣਾ ਨਹੀਂ, ਇਹਨੇ ਖਤਮ ਹੋ ਜਾਣਾ। ਬੰਦ ਟੁੱਟਾ ਬੇੜੀ ਨਹੀਂ, ਨਾ ਤੁੱਲਾ ਨਾ ਹੱਥ। ਕਹਿੰਦੇ ਬੰਦ ਟੁੱਟ ਜਾਣਾ, ਨਾ ਤੇਰੇ ਕੋਲ ਫਿਰ ਬੇੜੀ ਆ, ਨਾ ਤੈ ਪਾਰ ਹੋਣਾ। ਨਾਨਕ ਸੱਚੇ ਨਾਮ ਬਿਨ ਕੇਤੇ ਡੁੱਬੇ ਸਾਥ। ਕਹਿੰਦੇ ਨਾਮ ਤੋਂ ਬਿਨਾਂ ਤਾਂ ਡੁੱਬ ਜਾਣਾ, ਨਾਮ ਤੋਂ ਬਿਨਾਂ ਪਾਰ ਨਹੀਂ ਲੰਘ ਸਕਦਾ। ਮਹੱਲਾ ਪਹਿਲਾ। ਲੱਖ ਮਣ ਸੋਨਾ ਲੱਖ ਮਣ ਰੂਪਾ। ਲੱਖ ਮਣ, ਤੋਲੇ ਤੂਲੇ ਦੀ ਗੱਲ ਨਹੀਂ ਕੀਤੀ, ਲੱਖਾਂ ਮਣ ਸੋਨੇ ਦੀ ਗੱਲ ਕਰਤੀ। ਪਹਿਲਾਂ ਰੂਪ ਤੇ ਮਰਦਾ, ਹੁਣ ਸੋਨੇ ਤੇ ਮਰਦਾ। ਲੱਖ ਮਣ ਸੋਨਾ ਲੱਖ ਮਣ ਰੂਪਾ। ਕਹਿੰਦੇ ਲੱਖਾਂ ਹੀ ਮਣ ਤੇਰੇ ਕੋਲ ਸੋਨਾ, ਲੱਖਾਂ ਹੀ ਮਣ ਤੇਰੇ ਕੋਲ ਰੂਪ ਹੈ। ਲੱਖ ਸਾਹਾਂ ਸਿਰ ਸਾਹਾ। ਕਹਿੰਦੇ ਲੱਖਾਂ ਹੀ ਸ਼ਾਹਾਂ ਦਾ ਤੂੰ ਸ਼ਾਹ ਹੈ, ਸ਼ਾਹ ਵੀ ਤੇਰੇ ਕੋਲੋਂ ਮਾਇਆ ਲੈ ਕੇ ਜਾਂਦੇ ਆ, ਇੰਨੀ ਧਨ ਦੌਲਤ ਹੈ ਤੇਰੇ ਕੋਲ। ਲੱਖਾਂ ਹੀ ਮਣ ਸੋਨਾ, ਲੱਖਾਂ ਹੀ ਮਣ ਤੇਰਾ ਰੂਪ ਹੈ, ਲੱਖਾਂ ਸ਼ਾਹਾਂ ਦਾ ਤੂੰ ਸ਼ਾਹ ਹੈ। ਲੱਖ ਲਸ਼ਕਰ, ਲੱਖਾਂ ਹੀ ਤੇਰੇ ਕੋਲ ਫੌਜਾਂ ਹੈ। ਲੱਖ ਬਾਜੇ, ਲੱਖਾਂ ਹੀ ਬਾਜੇ ਵੱਜਦੇ ਅੱਗੇ। ਲੱਖ ਲਸ਼ਕਰ ਲੱਖ ਬਾਜੇ ਨੇਜੇ। ਕਹਿੰਦੇ ਬੜੇ ਬਾਜੇ ਤੇ ਨੇਜੇ। ਲੱਖੀ ਘੋੜੀ ਪਾਤਸ਼ਾਹ। ਕਹਿੰਦੇ ਲੱਖਾਂ ਹੀ ਘੋੜੇ ਆ ਪਾਤਸ਼ਾਹ ਦੇ ਕੋਲ, ਐਡਾ ਵੱਡਾ ਪਾਤਸ਼ਾਹ। ਜਿੱਥੇ ਸ਼ਹਿਰ ਲੰਘਣਾ, ਕਹਿੰਦੇ ਜਿੱਥੇ ਤਾਂ ਲੰਘਣਾ ਹੈ, ਅਗਨ ਪਾਣੀ ਅਸਗਾਹਾ। ਕਹਿੰਦੇ ਉੱਥੇ ਬਹੁਤ ਅੱਗ ਹੈ, ਬਹੁਤ ਪਾਣੀ ਹੈ ਜਿੱਥੇ ਉੱਥੇ ਲੰਘਣਾ ਹੈ।
ਕੰਧੀ ਦਿਸ ਨਾ ਆਵਈ, ਕਹਿੰਦੇ ਅੱਗੇ ਕੰਧਾਂ ਵੀ ਨਹੀਂ ਦਿਖਦਾ ਕਿ ਕਿੰਨਾ ਕੁ ਹਲੇ ਸਫ਼ਰ ਪਿਆ, ਇੰਨਾ ਕੁਛ ਕੋਲ ਹੈ, ਲੇਕਿਨ ਜਿੱਥੋਂ ਲੰਘਣਾ ਕਹਿੰਦੇ ਅੱਗ ਅੱਗ ਦੇ ਵਿੱਚ ਲੰਘਣਾ, ਜਲ ਬਹੁਤ ਡੂੰਘਾ ਹੈ, ਕੋਈ ਕੰਧਾ ਵੀ ਨਹੀਂ ਦਿਖਦਾ। ਇਹ ਕਦੋਂ ਦੀ ਗੱਲ ਹੈ? ਇਹ ਮਰਨ ਤੋਂ ਬਾਅਦ ਦੀ ਗੱਲ ਹੈ। ਬੜਾ ਰੂਪ ਬੜਾ ਸੋਹਣਾ ਸੀ, ਬੜੀ ਧਨ ਦੌਲਤ ਸੀ, ਬੜੇ ਲੱਖਾਂ ਹੀ ਫੌਜਾਂ ਅੱਗੇ ਪਿੱਛੇ ਭੱਜਦੀਆਂ। ਜਿੱਥੇ ਸੈਰ ਲੰਘਣਾ ਅਗਨੀ ਅਗਨ ਪਾਣੀ ਅਸਗਾਹ, ਕੰਧੀ ਦਿਸ ਨਾ ਆਵਈ ਤਾਹੀ ਪਵੇ ਕਹਾ ਹਾ। ਕਹਿੰਦੇ ਫਿਰ ਤੂੰ ਬੁੱਬਾ ਮਾਰ ਮਾਰ ਰੋਂਦਾ। ਇਹ ਰਾਜਿਆਂ ਵਾਸਤੇ ਹੈ ਕਿ ਰਾਜਿਆਂ ਦਾ ਕੀ ਹਾਲ ਹੁੰਦਾ ਅੱਗੇ, ਲੇਕਿਨ ਇਸ ਦੁਨੀਆ 'ਚ ਇੱਜ਼ਤ ਬੜੀ ਹੈ। ਰਾਜਾ ਬਣਨ ਦਾ ਚਾਅ ਬੜਾ ਮਨ ਦੇ 'ਚ। ਨਾਨਕ ਉੱਥੇ ਜਾਣੀਐ, ਕਹਿੰਦੇ ਉੱਥੇ ਪਤਾ ਲੱਗਣਾ ਜਾ ਕੇ, ਜਦੋਂ ਮਰਨ ਤੋਂ ਬਾਅਦ ਉੱਥੇ ਜਾਣਾ ਨਾ, ਫਿਰ ਕਹਿੰਦੇ ਪਤਾ ਲੱਗਣਾ। ਨਾਨਕ ਉੱਥੇ ਜਾਣੀਏ ਸਾਹਾ ਕੇਹੀ ਪਾਤਸ਼ਾਹਾ, ਕਹਿੰਦੇ ਕਿਹੜੇ ਸਾਹ ਕਿਹੜੇ ਪਾਤਸ਼ਾਹ, ਉੱਥੇ ਜਾ ਕੇ ਪਤਾ ਲੱਗਣਾ। ਇਹ ਦੁਨੀਆ 'ਚ ਨਹੀਂ ਪਤਾ ਲੱਗਣਾ, ਇਹ ਮਰਨ ਤੋਂ ਬਾਅਦ ਪਤਾ ਲੱਗਣਾ ਕਿ ਕਹਿੰਦੇ ਤੂੰ ਕਿੱਡਾ ਕੁ ਰਾਜਾ ਹੈ। ਪੌੜੀ। ਇੱਕ ਨਾ ਗਲੀ ਜੰਜੀਰ ਬੰਦ ਰਵਾਣੀਐ, ਮੈਂ ਕਿਹਾ ਗਲਾਂ ਵਿੱਚ ਜੰਜੀਰੀਆਂ ਵੱਧ ਰਵਾਣੀ, ਬੰਦੇ ਛੁੱਟੇ ਸਿਰ। ਕਹਿੰਦੇ ਜੰਜਾਲ ਇਹ ਜਮਾਂ ਨੇ ਫੰਦ ਪਾ ਲੈਣਾ ਆ ਕੇ। ਉਹੀ ਰਾਜੇ ਦੀ, ਜਿਹੜਾ ਰਾਜਾ ਬੜਾ ਸੋਹਣਾ ਹੈ, ਲੱਖਾਂ ਹੀ ਮਨ ਸੋਹਣਾ ਰਾਜੇ ਕੋਲ, ਲੱਖਾਂ ਹੀ ਫੌਜਾਂ, ਲੇਕਿਨ ਜਮਾਂ ਨੇ ਫੜ ਲਿਆ ਉਹ। ਇੱਕ ਨਾ ਗਲੀ ਜੰਜੀਰ ਬੰਦ ਰਵਾਣੀ, ਬੰਦੇ ਛੁੱਟੈ, ਕਹਿੰਦੇ ਬੰਦਾ ਵੇ ਛੁੱਟ ਜਾਏਗਾ। ਬੰਦੇ ਛੁੱਟੇ ਸੱਚ ਸੱਚ ਪਛਾਣੀਐ, ਕਹਿੰਦੇ ਬੰਦਾ ਵੇ ਛੁੱਟ ਜਾਏਗਾ, ਜਮਾਂ ਤੋਂ ਛੁੱਟ ਜਾਏਗਾ, ਸੱਚ ਨੂੰ ਪਛਾਣ ਲੈ, ਰੱਬ ਨੂੰ ਪਛਾਣ ਲੈ, ਬਾਣੀ ਨੂੰ ਪਛਾਣ ਲੈ, ਬੰਦਿਆਂ ਵੇ ਛੁੱਟ ਜਾਏਗਾ ਉੱਥੇ, ਜਮਾਂ ਤੋਂ ਛੁੱਟ ਜਾਏਗਾ। ਇਹ ਸੱਚ ਬਾਣੀ ਹੈ ਜਿਹੜੀ ਇਹ ਤੈਨੂੰ ਛੁਡਾ ਦੇਗੀ। ਬੰਦੇ ਛੁੱਟੇ ਸੱਚ ਸੱਚ ਪਛਾਣੀਐ, ਲਿਖਿਆ ਪੱਲੇ ਪਾਏ, ਕਹਿੰਦੇ ਜੋ ਇਹ ਲਿਖਿਆ ਵੇ ਇਹਨੂੰ ਪੱਲੇ 'ਚ ਪਾ ਲੈ, ਪੱਲੇ 'ਚ ਪਾਉਣਾ ਹੈ। ਸਤਸੰਗੀ ਪਾਉਣਾ, ਇਹ ਤਾਂ ਸਾਡੀ ਇੱਛਾ ਹੈ। ਜੈਸੀ ਇੱਛਾ ਤੈਸੀ ਕਾ ਪੂਰਕ, ਜਿਹੇ ਜੀ ਕਿਸੇ ਦੀ ਇੱਛਾ ਉਹੋ ਜਿਹੀ ਬਾਬਾ ਨਾਨਕ ਪੂਰੀ ਕਰ ਦਿੰਦਾ। ਲਿਖਿਆ ਪੱਲੇ ਪਾਏ ਸੋ ਸੱਚ ਜਾਣੀਐ, ਕਹਿੰਦੇ ਉਹ ਸੱਚ ਨੂੰ ਰੱਬ ਨੂੰ ਜਾਣ ਜਾਂਦਾ, ਜਿਹੜਾ ਲਿਖੇ ਵੀ ਇਹਨੂੰ ਪੱਲੇ 'ਚ ਪਾ ਲੈਂਦਾ। ਹੁਕਮੀ ਹੋਏ ਨਬੇੜ, ਕਹਿੰਦੇ ਭਾਈ ਹੁਕਮਾਂ ਦੇ ਨਾਲ ਨਵੇੜਾ ਹੋਣਾ। ਹੁਕਮੀ ਹੋਏ ਨਬੇੜ ਗਿਆ ਜਾਣੀਐ, ਕਹਿੰਦੇ ਜਦੋਂ ਉੱਥੇ ਜਾਣਾ ਫਿਰ ਜਾਣਨਾ। ਭਵਜਲ ਤਾਰਨ ਹਾਰ, ਕਹਿੰਦੇ ਭਵਜਲ ਨੂੰ ਤਾਰਨੇ ਵਾਲਾ, ਭਵਜਲ ਤਾਰਨ ਹਾਰ ਸ਼ਬਦ, ਕਹਿੰਦੇ ਭਵਜਲ ਨੂੰ ਤਾਰਨੇ ਵਾਲਾ ਸ਼ਬਦ ਹੈ। ਉੱਥੇ ਤੇਰੇ ਰਾਜ ਨੇ ਨਹੀਂ ਤੈਨੂੰ ਤਾਰਨਾ, ਨਾ ਤੇਰੇ ਰੂਪ ਨੇ ਤਾਰਨਾ, ਨਾ ਤੇਰੇ ਸੋਨੇ ਨੇ ਤਾਰਨਾ, ਨਾ ਤੇਰੀਆਂ ਫੌਜਾਂ ਨੇ ਤਾਰਨਾ। ਉੱਥੇ ਜਿਹੜਾ ਅੱਗ ਦੀ ਨਦੀ ਹੈ ਨਾ, ਅੱਗ ਬਲਦੀ ਹੈ, ਉਹਦੇ 'ਚੋਂ ਲੰਘਣਾ, ਔਰ ਸਮੁੰਦਰ ਇੰਨਾ ਕੁ ਡੂੰਘਾ ਉਹਦੇ 'ਚੋਂ ਲੰਘਣਾ। ਕਹਿੰਦੇ ਉੱਥੇ ਤੈਨੂੰ ਸ਼ਬਦ ਨੇ ਤਾਰਨਾ। ਭਵਜਲ ਤਾਰਨ ਹਰ ਸ਼ਬਦ ਪਛਾਣੀਐ, ਕਹਿੰਦੇ ਸ਼ਬਦ ਦੀ ਪਛਾਣ ਦੇ ਨਾਲ, ਸ਼ਬਦ ਨੂੰ ਪਛਾਣ ਵਾਲਾ, ਉੱਥੇ ਤੇਰੀ ਜਿਹੜੀ ਪਛਾਣ ਹੋਣੀ ਹੈ ਸ਼ਬਦ ਦੇ ਨਾਲ ਹੋਣੀ ਹੈ। ਤੂੰ ਸ਼ਬਦ ਨੂੰ ਪਛਾਣ ਲਾ, ਸ਼ਬਦ ਤੇਰੀ ਜਾਣ ਪਛਾਣ ਕਰਾ ਦੂਗਾ ਦਰਗਾਹ ਦੇ ਵਿੱਚ। ਇਹ ਸ਼ਬਦ ਨੇ ਤੈਨੂੰ ਦਰਗਾਹ ਦੇ ਵਿੱਚ ਤੇਰੀ ਜਾਣ ਪਛਾਣ ਕਰਾਉਣੀ ਹੈ ਕਿ ਬਾਬੇ ਨਾਨਕ ਦਾ ਸ਼ਬਦ ਹੈ ਇਹਦੇ ਕੋਲ, ਇਹਦੇ ਕੋਲ ਰਾਜ ਨਹੀਂ ਹੈ ਦੁਨੀਆ ਦਾ, ਇਹਦੇ ਕੋਲ ਬਾਬੇ ਨਾਨਕ ਦਾ ਸ਼ਬਦ ਹੈ। ਆਪਾਂ ਕੀ ਲੈਣਾ ਹੈ? ਆਪਾਂ ਰਾਜ ਲੈਣਾ ਜਾਂ ਸ਼ਬਦ ਲੈਣਾ ਹੈ? ਕਹਿੰਦੇ ਸ਼ਬਦ ਦੇ ਨਾਲ ਜਾਣ ਪਛਾਣ ਹੋਣੀ ਹੈ। ਇਹ ਨਹੀਂ ਕਿ ਫਲਾਣਾ ਰਾਜਾ ਹੈ। ਉੱਥੇ ਦਰਗਾਹ 'ਚ ਤੇਰੀ ਨਾ ਕਿਸੇ ਨੇ ਜਾਤ ਪੁੱਛਣੀ ਆ, ਨਾ ਤੇਰਾ ਜੋਬਨ ਪੁੱਛਣਾ, ਨਾ ਤੇਰਾ ਰਾਜ ਪੁੱਛਣਾ। ਭਵਜਲ ਤਾਰਨ ਹਰ ਸ਼ਬਦ ਪਛਾਣੀਏ। ਚੋਰ ਜਾਰ, ਜੁਆਰ ਸੱਸੀ ਚੋਰ ਤਾਂ ਜਿਹੜਾ ਚੋਰੀ ਕਰਦਾ, ਜਾਰ ਉਹ ਹੈ ਜਿਹੜਾ ਪਰਾਈ ਔਰਤ ਪਰਾਏ ਮਰਦ ਨਾਲ ਸਰੀਰਕ ਸੰਬੰਧ ਕਰਦਾ, ਉਹਨੂੰ ਜਾਰ ਕਹਿੰਦੇ ਆ। ਬੜੇ ਔਖੇ ਸ਼ਬਦ ਆ ਬੋਲਣੇ। ਫਿਰ ਦੁਨੀਆ ਉਲਾਂਭੇ ਦਿੰਦੀ ਹੈ ਕਿ ਬਾਬੇ ਨਾਨਕ ਦੀ ਗੱਦੀ ਤੇ ਬੈਠ ਕੇ ਰੰਡੀਆਂ ਕਹਿੰਦਾ ਜੀ, ਕਹਿੰਦੇ ਤਾਂ ਉਹ ਰੰਡੀਆਂ ਲਿਖੀਆਂ ਗੁਰੂ ਗ੍ਰੰਥ ਸਾਹਿਬ ਵਿੱਚ, ਦੱਸੋ ਕਿੱਥੇ ਲੁਕੋ ਦਈਏ ਇਹਨਾਂ ਨੂੰ ਹੁਣ? ਇਹ ਜਾਰਾਂ ਨੂੰ ਕਿੱਥੇ ਲੁਕੋ ਦਈਏ? ਲਿਖਿਆ ਬਾਬੇ ਨਾਨਕ ਨੇ। ਚੋਰ, ਜਾਰ, ਜੁਆਰ। ਜੁਆਰ ਜਿਹੜਾ ਜੂਆ ਖੇਲਦਾ, ਸੱਟਾ ਖੇਲਦਾ। ਤਿੰਨਾਂ ਨੂੰ ਪਾਤਸ਼ਾਹ ਨੇ ਕੀ ਕਿਹਾ? ਜਿਹੜੇ ਚੋਰ ਹਨ, ਜਾਰ ਹਨ, ਜੁਆਰ ਹਨ, ਪੀੜੇ ਘਾਣੀਐ। ਕਹਿੰਦੇ ਘਾਣੀਆਂ 'ਚ ਪੀੜਨਾ ਇਹਨੂੰ। ਬਾਬੇ ਨਾਨਕ ਦੀ ਜਿਹੜੀ ਉੱਥੇ ਦਰਗਾਹ ਹੈ ਨਾ, ਉੱਥੇ ਘਾਣੀ 'ਚ ਕਿਹੜਾ ਕੋਹਲੂ ਚੱਲਦਾ ਹੈ ਨਾ, ਤੇਲ ਨਿਕਲਦਾ ਦੇਖਿਆ ਕਿਤੇ? ਐਕਣਾ ਪੀੜੇ ਜਾਣਾ। ਚੋਰ, ਜਾਰ, ਜੁਆਰ ਪੀੜੇ ਘਾਣੀਐ। ਇੱਧਰ ਅਰਦਾਸ ਹੁੰਦੀ ਹੈ ਕਿ ਚੋਰ, ਜਾਰ ਜਿਹੜੇ ਜੁਆਰ ਨੇ, ਇਹਨੂੰ ਸੱਚਖੰਡ 'ਚ ਭੇਜਣਾ। ਕੀ ਕਰੇ ਬਾਬਾ ਨਾਨਕ ਹੁਣ ਦੱਸੋ, ਕਿੱਧਰ ਨੂੰ ਜਾਵੇ? ਇਹ ਦੁਨੀਆ ਬਾਬੇ ਨਾਨਕ ਤੋਂ ਉੱਪਰ ਦੀ ਮੰਜ਼ਿਲ ਤੇ ਹੈ ਕਿ ਇਹਨਾਂ ਚੋਰਾਂ, ਜਾਰਾਂ ਨੂੰ, ਨਿੰਦਕਾਂ ਨੂੰ ਉੱਥੇ ਸੱਚਖੰਡ ਭੇਜਣਾ। ਨਿੰਦਕ ਲਾਇਤਵਾਰ ਮਿਲੇ ਹੜਵਾਣੀਆਂ। ਕਹਿੰਦੇ ਨਿੰਦਕ ਹਨ ਜਿਹੜੇ ਲਾਇਤਵਾਰ, ਕਿਸੇ ਯਕੀਨ ਨਹੀਂ ਕਰਦੇ। ਗੁਰਮੁਖ ਸੱਚ ਸਮਾਏ, ਕਹਿੰਦੇ ਗੁਰਮੁਖ ਆ ਜਿਹੜਾ ਹੁਣ ਸੱਚ ਦੇ ਸਮਾ ਜਾਣਾ। ਦਰਗਹਿ ਜਾਣੀਐ, ਕਹਿੰਦੇ ਦਰਗਾਹ 'ਚ ਉਹਦੀ ਜਾਣ ਪਛਾਣ ਹੋਣੀ ਆ ਗੁਰਮੁਖ। ਜਿਹੜੇ ਇਹ ਚੋਰ, ਜਾਰ, ਜੁਆਰ ਹਨ, ਇਹਨਾਂ ਨੂੰ ਘਾਣੀਆਂ 'ਚ ਪੀੜਨਾ। ਨੌ ਫਕੀਰੇ ਪਾਤਸ਼ਾਹ, ਨੌ ਫਕੀਰੇ, ਕਹਿੰਦੇ ਨੌ ਫਕੀਰ ਰੱਖ ਲਿਆ, ਨੌ ਸੰਤ ਰੱਖ ਲਿਆ, ਹੈਗਾ ਰਾਜਾ। ਰਾਜਾ ਨਹੀਂ ਫਕੀਰ ਬਣ ਸਕਦਾ। ਫਕੀਰ ਵਾਸਤੇ ਦੱਸਣ ਲੱਗੇ ਕਿ ਫਕੀਰ ਕੌਣ ਹੈ? ਜਿਨ੍ਹਾਂ ਦੇ ਨੌ ਪੱਲੇ ਆ ਉਹ ਫਕੀਰ ਹੈ। ਜਿਨ੍ਹਾਂ ਦੇ ਪੱਲੇ ਸੋਨਾ ਹੈ, ਰਾਜ ਹੈ, ਰੂਪ ਹੈ, ਉਹ ਨਹੀਂ ਹੈ ਫਕੀਰ, ਉਹ ਤਾਂ ਰਾਜਾ ਹੈ। ਨੌ ਫਕੀਰੇ ਪਾਤਸ਼ਾਹ ਮੂਰਖ ਪੰਡਤ ਨੌ। ਜਿਹੜੇ ਮੂਰਖ ਹਨ ਉਹਨਾਂ ਨੇ ਆਪਣਾ ਨੌ ਰੱਖ ਲਿਆ ਪੰਡਤ, ਨੌ ਰੱਖ ਲਿਆ ਫਕੀਰ। ਬਾਬਾ ਜੀ ਕਹਿੰਦੇ ਬੜੇ ਬ੍ਰਹਮ ਗਿਆਨੀ ਆ।
ਅੰਧੇ ਕਾ ਨੋ ਪਾਰਖੂ, ਜਿਹੜਾ ਅੰਧਾ ਹੈ ਇਹ ਕਹਿੰਦੇ ਪਾਰਖੂ ਹੈ। ਐਵੇਂ ਕਰੇ ਗਵਾਓ, ਕਹਿੰਦੇ ਇਸ ਤਰ੍ਹਾਂ ਕਰਦੇ ਹਨ, ਸਾਰਾ ਕੁਛ ਆਪਣਾ ਗਵਾ ਲੈਂਦੇ ਹਨ। ਇਲਤ ਕਾ ਨੌ ਚੌਧਰੀ, ਇਲਤ ਜਿਹੜਾ ਇਲਤੀ ਕਰਦਾ, ਸ਼ਰਾਰਤਾਂ ਕਰਦਾ, ਜਿਹੜਾ ਨਿਆਣੇ ਨੂੰ ਬੜਾ ਸ਼ਰਾਰਤਾਂ ਕਰਦਾ, ਕਹਿੰਦੇ ਇਲਤੀ ਹੈ। ਕਹਿੰਦੇ ਜਿਹੜਾ ਇਲਤੀ ਹੈ ਉਹ ਚੌਧਰੀ ਬਣਦਾ ਹੈ। ਜਿਹੜਾ ਸਭ ਤੋਂ ਸ਼ੈਤਾਨ ਹੁੰਦਾ ਹੈ ਨਾ ਬੰਦਾ, ਉਹ ਚੌਧਰੀ ਬਣਦਾ, ਮੂਹਰੇ ਕੱਢਦਾ। ਇਲਤ ਕਾ ਨੌ ਚੌਧਰੀ, ਕੂੜੀ ਪੂਰੇ ਥਾਉ। ਕਹਿੰਦੇ ਜਿਹੜੀ ਝੂਠੀ ਹੁੰਦੀ ਆ ਸਭ ਤੋਂ ਮੂਹਰੇ ਫਿਰਦੀ ਆ, ਪ੍ਰਧਾਨ ਬਣਦੀ ਹੈ। ਦੋਨੇ ਲੈ ਲੈ ਆਦਮੀ ਵੀ ਤੇ ਤੀਵੀਂ ਵੀ। ਕਹਿੰਦੇ ਝੂਠਾ ਜਿਹੜਾ ਆਦਮੀ ਹੁੰਦਾ ਉਹ ਚੌਧਰੀ ਬਣਦਾ, ਜਿਹੜੀ ਝੂਠੀ ਆ ਉਹ ਸਭ ਤੋਂ ਮੂਹਰੇ ਫਿਰਦੀ ਹੈ। ਮਾਫ ਕਰਨਾ ਹੈ ਤਾਂ ਸੱਚ ਇਹ, ਲੇਕਿਨ ਸਾਡੇ ਮਨ ਨੂੰ ਬੜੀਆਂ ਰੜਕਣੇ ਵਾਲੀਆਂ ਗੱਲਾਂ ਹੈ ਕਿ ਇਹ ਬਾਬਾ ਤਾਂ ਮੈਨੂੰ ਕਹਿੰਦਾ, ਇਹ ਬਾਬਾ ਸਾਰੇ ਜੱਗ ਨੂੰ ਕਹਿੰਦਾ। ਇਸ ਤਰ੍ਹਾਂ ਹੀ ਹੁੰਦਾ, ਪਰਖ ਕੇ ਦੇਖ ਲਿਓ। ਅੰਧੇ ਕਾ ਨੌ ਪਾਰਖੂ, ਇਲਤ ਕਾ ਨੌ ਚੌਧਰੀ, ਕੂੜੀ ਪੂਰੇ ਥਾਉ, ਨਾਨਕ ਗੁਰਮੁਖ ਜਾਣੀਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਇਹ ਤਾਂ ਗੁਰਮੁਖ ਜਾਣਦਾ। ਕਲ ਕਾ ਇਹੋ ਨਿਉ, ਕਹਿੰਦੇ ਕਲ ਯੁੱਗ ਦਾ ਨਿਉ ਹੈ, ਇਹ ਕਾਨੂੰਨ ਬਣਿਆ ਹੈ ਕਲ ਯੁੱਗ ਦਾ। ਕਲ ਯੁੱਗ 'ਚ ਕਹਿੰਦੇ ਇਸ ਤਰ੍ਹਾਂ ਹੀ ਹੁੰਦਾ ਹੈ, ਇਹ ਕਲ ਯੁੱਗ ਦੀ ਪਛਾਣ ਹੈ। ਸ਼ਰਮ ਧਰਮ ਦੋਏ ਛੱਪ ਖਰੂਏ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਕਾਜੀਆਂ ਬਾਹਮਣ ਦੀ ਗੱਲ ਤੱਕ ਕਿ ਅੰਗਦ ਪੜੇ ਸਥਾਨ ਵੇ ਲਾਲੋ। ਭਾਈ ਲਾਲੋ ਦੇ ਘਰ ਬੈਠ ਕੇ ਸ਼ਬਦ ਉਚਾਰਨ ਕੀਤਾ। ਕਹਿੰਦੇ ਭਾਈ ਕਲਯੁੱਗ ਇਸ ਤਰ੍ਹਾਂ ਹੁੰਦਾ ਹੈ, ਜਿਹੜੇ ਝੂਠੇ ਹਨ ਉਹ ਚੌਧਰੀ ਹੁੰਦੇ ਹਨ, ਜਿਹੜੀ ਸ਼ਰਮ ਤੇ ਧਰਮ ਲੁੱਕ ਕੇ ਖੜ ਜਾਂਦੀ ਹੈ। ਸੋ ਸਤਸੰਗੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਸੁਚੇਤ ਕਰਦੇ ਹਨ ਕਿ ਕਿਸ ਤਰ੍ਹਾਂ ਸੱਚਖੰਡ 'ਚ ਕਿਹੋ ਜਿਹਾ ਵਪਾਰ ਹੋਣਾ। ਤੇਰੇ ਰਾਜ ਨੇ, ਜੋਬਨ ਨੇ, ਤੇਰੇ ਲਸ਼ਕਰਾਂ ਨੇ ਰਾਜ ਜੋ ਦਰਗਾਹ ਦੇ ਵਿੱਚ ਕਿਸੇ ਕੰਮ ਨਹੀਂ ਆਉਣਾ, ਉੱਥੇ ਤਾਂ ਕੰਮ ਆਉਣੇ ਵਾਲਾ ਬਾਬੇ ਨਾਨਕ ਦਾ ਸ਼ਬਦ ਹੈ। ਸੋ ਆਓ ਆਪਾਂ ਵੀ ਬਾਬੇ ਨਾਨਕ ਦੇ ਦਰ 'ਤੇ ਆਈਏ, ਆਪਾਂ ਵੀ ਸ਼ਬਦ ਮੰਗੀਏ ਬਾਬੇ ਨਾਨਕ ਤੋਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੀ ਝੋਲੀ 'ਚ ਵੀ ਸ਼ਬਦ ਪਾ ਦੇ। ਸੋ ਸਤਸੰਗ ਜੀ ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਕਿਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।